ਕੀਤੀ ਅਤੇ ਸਾਰੇ ਪੁਲਿਸ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਬਹੁਤ ਸ਼ਰਮਸਾਰ ਹੋਏ ਨੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੈਮਰੇ ਅੱਗੇ ਇਹ ਆਪਣੇ ਮੂੰਹ ਲੁਕਾਉਂਦੇ ਫਿਰ ਰਹੇ ਸੀ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਆ, ਸਾਡੇ ਨਾਲ ਸਾਡੇ ਦਰਸ਼ਕ ਜੁੜੇ ਨੇ ਮਾਨਸਾ ਤੋਂ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਆ ਗੱਲਬਾਤ ਵੀ ਆਖਰ ਇਹ ਸਾਰਾ ਮਸਲਾ ਹੈ ਕੀ। ਰਜਿੰਦਰ ਕੁਮਾਰ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ, ਧੰਨਵਾਦ।
ਤੇ ਇਹ ਕੀ ਖਬਰ ਸਾਹਮਣੇ ਆ ਗਈ? ਦੇਖੋ, ਇੱਕ ਪਾਸੇ ਤਾਂ ਸਰਕਾਰ ਨਸ਼ੇ ਦੇ ਖਿਲਾਫ ਸੀਐਮ ਭਗਵੰਤ ਮਾਨ ਬੜਾ ਵੱਡਾ ਐਕਸ਼ਨ ਲੈ ਰਹੇ ਨੇ, ਮੰਨਦੇ ਆ, ਉੱਥੇ ਹੁਣ ਪੁਲਿਸ ਮੁਲਾਜ਼ਮ ਇਹ ਕੰਮ ਕਰ ਰਹੇ ਨੇ।
ਦੇਖੋ ਜੀ, ਜਿਹੜਾ ਇਹ ਸਿਸਟਮ ਹੈ, ਇਹ ਹੈ ਹੀ ਸਾਰਾ ਪੁਲਿਸ ਪ੍ਰਸ਼ਾਸਨ ਦਾ। ਗਰੀਬ ਆਦਮੀ ਕੋਲੇ ਕਰੋੜਾਂ ਰੁਪਈਆ ਕਿੱਥੋਂ ਆ ਗਿਆ?
ਜੀ, ਗੱਲ ਤਾਂ ਤੁਹਾਡੀ ਸਹੀ ਹੈ।
ਗਰੀਬ ਆਦਮੀ ਕਰੋੜਾਂ ਰੁਪਈਆਂ ਦਾ ਸਮਾਨ ਪਾਕਿਸਤਾਨ ਤੋਂ ਪਾਕ ਜਦੋਂ ਉਹਨੂੰ ਲਵੇ ਦੁਕਾਨ ਵਾਲਾ ਤਾਂ ਗੁੜ ਨਹੀਂ ਦਿੰਦਾ ਚਾਹ ਚ ਪਾਉਣ ਨੂੰ, ਉਹਨੂੰ ਪਾਕਿਸਤਾਨ ਦਾ ਬੰਦਾ ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਕਿੱਥੋਂ ਭੇਜ ਦੂਗਾ?
ਜੀ ਜੀ ਜੀ।
ਇਹ ਗੱਲ ਸੋਚਣ ਵਾਲੀ ਹੈ। ਇਹ ਤਾਂ ਸਾਰਾ ਜਿਹੜਾ ਸਿਸਟਮ ਹੈ, ਇਹ ਪੁਲਿਸ ਪ੍ਰਸ਼ਾਸਨ ਦਾ ਹੀ ਹੁੰਦਾ ਤੇ ਉਸੇ ਦੀ ਦੇਖ ਰੇਖ ਹੇਠ। ਤੇ ਇਹ ਕੀ ਆ, ਅਪਰਾਧੀ ਆਗੂ ਤੇ ਅਫਸਰ ਇਹ ਇੱਕ ਵੱਡਾ ਵੱਡਾ ਨੈਕਸਸ ਹੈ।
ਜੀ, ਜੀ ਜੀ
ਅਪਰਾਧੀ, ਆਗੂ ਤੇ ਅਫਸਰ, ਜਦੋਂ ਇਹਨਾਂ ਦਾ ਤਿੰਨਾਂ ਦਾ ਪੂਰਾ ਮਿਲ ਬੈਠ ਕੇ ਖਾਣ ਪੀਣ ਇਕੱਠਾ ਹੁੰਦਾ, ਉਦੋਂ ਫਿਰ ਇਹ ਪਲੈਨਿੰਗਾਂ ਬਣਦੀਆਂ ਨੇ। ਇਹਨਾਂ ਪਲੈਨਿੰਗਾਂ ਦੇ ਇਹੀ ਸਿੱਟੇ ਦਾ ਠੀਕ ਆ, ਕੁਦਰਤੀ ਕੋਈ ਹਿਸਾਬ ਚ ਆ ਗਿਆ। ਇਹ ਤਾਂ ਜੇ ਆਪਾਂ ਕਾਫੀ ਕਹਿ ਦਈਏ ਨਾ ਵੀ ਸੱਤਰ ਅੱਸੀ ਪਰਸੈਂਟ ਇਹ ਸਿਸਟਮ ਇਹੀ ਹੁੰਦਾ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਤੇ ਆ ਜਾਣਾ ਕਿ ਕੱਲ ਦੀ ਇੱਕ ਖਬਰ ਹੈ, ਆਪਾਂ ਨਸ਼ਰ ਵੀ ਕੀਤੀ ਹੈ, ਕੁਝ ਸਮੇਂ ਤੱਕ ਨਸ਼ਰ ਹੋ ਜਾਏਗੀ, ਤਿਆਰ ਹੋ ਰਹੀ ਹੈ, ਘਰਿੰਡਾ ਪੁਲਿਸ ਦੀ ਅੰਮ੍ਰਿਤਸਰ ਦੀ, ਉਥੋਂ ਤਿੰਨ ਨੌਜਵਾਨ ਫੜੇ ਗਏ ਨੇ। ਇਹ ਉਹਦੇ ਵਿੱਚ ਇੱਕ ਨੌਜਵਾਨ ਹੈ ਸੈਮ ਮਸੀਹ, ਉਹਦੇ ਪਰਿਵਾਰ ਨੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਯਾਨੀ ਕਿ ਇਨਸਾਫ ਦੀ ਗੁਹਾਰ ਲਗਾਈ ਹੈ। ਉਹਨਾਂ ਦੇ ਕੋਲੋਂ ਪੰਜ ਕਿਲੋ ਚਿੱਟਾ ਦਿਖਾਇਆ ਗਿਆ, ਡਰੱਗ ਮਨੀ ਦਿਖਾਈ ਗਈ ਹੈ, ਯਾਨੀ ਕਿ ਤਕਰੀਬਨ ਪੰਜਾਹ ਕਰੋੜ ਦੀ ਹੈਰੋਇਨ ਦੱਸੀ ਗਈ ਹੈ ਪੁਲਿਸ ਅਧਿਕਾਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਆਈ। ਤੇ ਉਹਦੇ ਪਰਿਵਾਰ ਨੇ ਹੁਣ ਇਹ ਗੱਲ ਕਹੀ ਹੈ ਕਿ ਜੇ ਸਾਡੇ ਕੋਲ ਪੰਜਾਹ ਕਰੋੜ ਦੀ ਹੀਰੋਇਨ ਹੁੰਦੀ ਤਾਂ ਅਸੀਂ ਕਹਿੰਦੇ ਲੋਕਾਂ ਦੇ ਘਰਾਂ ਵਿੱਚ ਕੰਮ ਕਿਉਂ ਕਰਦੇ, ਕਿਉਂਕਿ ਉਹ ਬੜਾ ਗਰੀਬ ਪਰਿਵਾਰ ਹੈ, ਮਸੀਹ ਪਰਿਵਾਰ ਹੈ। ਤੁਸੀਂ ਸਮਝ ਸਕਦੇ ਹੋ ਕਿ ਇੱਕ ਐਸੀ ਪਰਿਵਾਰ ਹੈ ਉਹ, ਉਹਨਾਂ ਦਾ ਕਹਿਣਾ ਵੀ ਸਾਡੇ ਨੌਜਵਾਨ ਨੂੰ ਫਸਾਇਆ ਜਾ ਰਿਹਾ ਪੁਲਿਸ ਦੇ ਵੱਲੋਂ। ਗੱਲ ਵੀ ਸਹੀ ਹੈ ਕਿਤੇ?
ਦੇਖੋ ਜੀ ਇਹ ਦੇਖੋ ਜੀ, ਜਿਹੜਾ ਇੱਕ ਕੀ ਹੈ ਨਾ, ਸੰਵਿਧਾਨ ਦੇ ਵਿੱਚ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀਗੇ ਤਾਂ ਉਦੋਂ ਇੱਕ ਨੋਟੀਫਿਕੇਸ਼ਨ ਉਨੱਤੀ ਇਕਤਾਲੀ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਪਾਸ ਕੀਤਾ, ਤੇ ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਇੰਨੇ ਜ਼ਿਆਦੇ ਅਧਿਕਾਰ ਦਿੱਤੇ ਵੀ ਕਿਸੇ ਦੇ ਉੱਤੇ ਵੀ ਕੋਈ ਵੀ ਪਰਚਾ ਪਾ ਕੇ ਉਹਨੂੰ ਅੰਦਰ ਠੋਕ ਸਕਦੇ ਆ, ਜਿਹਦੀ ਕੋਈ ਦਾਦ ਫਰਿਆਦ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਸੁਣਦਾ, ਤੇ ਮਾਨਯੋਗ ਅਦਾਲਤਾਂ ਸਜ਼ਾ ਸੁਣਾ ਕੇ ਉਹਨੂੰ ਅੰਦਰ ਠੋਕਣ ਦੀ ਗੱਲ ਕਰਦੀਆਂ, ਜਦੋਂ ਕਿ ਉਹ ਚੀਜ਼ ਹੁੰਦੀ ਹੋਈ ਨਹੀਂ, ਅਵੇਲੇਬਲ ਹੀ ਨਹੀਂ।
ਜੀ,
ਮੈਂ ਇਹੋ ਜਿਹੇ ਹਜ਼ਾਰਾਂ ਕੇਸ ਨੇ ਜਿਹੜੇ ਮਤਲਬ ਚੀਜ਼ਾਂ ਅਵੇਲੇਬਲ ਹੀ ਨਹੀਂ ਹਨ, ਨਾ ਪੰਜਾਬ 'ਚ ਨੇ, ਨਾ ਹਿੰਦੁਸਤਾਨ 'ਚ ਨੇ, ਨਾ ਪਾਕਿਸਤਾਨ 'ਚ ਨੇ। ਜਿਹੜੀਆਂ ਚੀਜ਼ਾਂ ਮਿਲਦੀਆਂ ਹੀ ਨਹੀਂ, ਮਿਲਦੀਆਂ ਹੀ ਉਹ ਸਰਕਾਰਾਂ ਨੂੰ ਨੇ, ਬਾਹਰਲੇ ਦੇਸ਼ਾਂ ਤੋਂ ਮਿਲਦੀਆਂ ਨੇ, ਔਨ ਰਿਕਾਰਡ ਮਿਲਦੀਆਂ ਨੇ, ਤੇ ਉਹ ਚੀਜ਼ਾਂ ਪਾ ਕੇ ਪਰਚੇ ਪਾ ਪਾ ਕੇ ਸਜ਼ਾਵਾਂ ਸੁਣਾਈ ਜਾਂਦੇ ਨੇ। ਮਤਲਬ ਕੀ ਹੈ ਨਾ ਜੀ, ਹੁਣ ਦੇਖੋ ਟਰੰਪ ਪ੍ਰਧਾਨ ਮੰਤਰੀ ਬਣਿਆ ਉੱਥੋਂ ਦਾ ਉਹ ਆਪਦੀ ਪਬਲਿਕ ਵਾਸਤੇ ਆਪਦੀ ਪਬਲਿਕ ਵਾਸਤੇ ਬਾਹਰਲੇ ਦੇਸ਼ਾਂ ਦੇ ਲੋਕਾਂ ਨੂੰ ਕੱਢ ਰਿਹਾ ਹੈ ਤੇ ਟੈਕਸ ਲਾ ਰਿਹਾ ਲੋਕਾਂ ਤੇ, ਬਾਹਰਲਿਆਂ ਤੇ, ਤਾਂ ਕਿ ਉਹ ਆਪਦੀ ਜਨਤਾ ਨੂੰ, ਆਪਦੀ ਪਬਲਿਕ ਨੂੰ ਸੁੱਖ ਸਹੂਲਤਾਂ ਦੇ ਸਕੇ।
ਜੀ, ਜੀ। ਜੀ। ਸਹੀ ਗੱਲ ਹੈ।
ਤੇ ਸਾਡੇ ਵਾਲੇ ਸਾਡੇ ਵਾਲੇ ਕਹਿੰਦੇ ਨੇ ਜੇਲ੍ਹਾਂ ਭਰ ਦਿਆਂਗੇ ਜੀ, ਜੇਲ੍ਹਾਂ ਦੇ ਉੱਤੇ ਤੰਬੂ ਲਾ ਦਿਆਂਗੇ ਜੀ। ਇਹਨਾਂ ਜੇ ਉਹਨਾਂ ਨੂੰ ਸਰਕਾਰੀ ਰੋਟੀ ਵੀ ਖਵਾਉਣੀ ਹੈ ਤਾਂ ਜਿਹੜੀ ਬੇਰੁਜ਼ਗਾਰੀ ਆ, ਉਹਨਾਂ ਨੂੰ ਬੇਰੁਜ਼ਗਾਰ ਲੋਕਾਂ ਨੂੰ ਬੇਰੁਜ਼ਗਾਰ ਭੱਤੇ ਦੇ ਨਾਂ ਤੇ ਦੇ ਦਿਓ, ਕਿਉਂਕਿ ਉਹ ਆਪਦੇ ਬੱਚੇ ਤਾਂ ਪਾਲੀ ਜਾਣ। ਮਤਲਬ ਜਿਹੜਾ ਇਹ ਸਿਸਟਮ ਹੈ ਨਾ, ਇਹ ਕੋਈ ਨਾ ਕੋਈ ਇਹਨਾਂ ਨੂੰ ਸਰਕਾਰਾਂ ਨੂੰ ਚਲਾਉਣਾ ਪੈਂਦਾ ਤਾਂ ਕਿ ਪਬਲਿਕ ਖੜੀ ਹੋ ਕੇ ਆਪਦੀਆਂ ਮੰਗਾਂ ਵੱਲ ਧਿਆਨ ਨਾ ਦੇਵੇ, ਚਾਹੇ ਇਹ ਅੱਤਵਾਦ ਦਾ ਹੋਵੇ, ਚਾਹੇ ਇਹ ਵੱਖਵਾਦ ਦਾ ਹੋਵੇ, ਚਾਹੇ ਨਸ਼ੇ ਦਾ ਹੋਵੇ, ਚਾਹੇ ਧਾਰਮਿਕ ਕੋਈ ਛੇੜ ਦੇਣ।
ਹਾਂਜੀ,
ਮਤਲਬ ਇਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹ ਲਾਗੂ ਕਰਨਾ ਪੈਂਦਾ ਤਾਂ ਕਿ ਲੋਕਾਂ ਦੇ ਉੱਤੇ ਡੰਡਾ ਚਲਾਇਆ ਜਾ ਸਕੇ, ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾ ਸਕੇ, ਲੋਕਾਂ ਨੂੰ ਕੁੱਟਿਆ ਜਾ ਸਕੇ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਹੁੰਦਾ ਹੈ। ਇਹ ਤੋਂ ਵੱਧ ਇਹ ਕੁਝ ਹੋਰ ਨਹੀਂ ਹੁੰਦਾ।
ਡਾਕਟਰ ਸਾਹਿਬ, ਆਪਾਂ ਕੱਲ ਗੱਲ ਕਰ ਰਹੇ ਸੀ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਲੜਕੀਆਂ ਦੀ। ਤੁਹਾਨੂੰ ਇੱਕ ਖਬਰ ਤੁਸੀਂ ਦੇਖ ਹੀ ਲਈ ਹੋਣੀ, ਆਪਣੇ ਚੈਨਲ ਤੇ ਨਸ਼ਰ ਹੋ ਚੁੱਕੀ ਹੈ ਸਵੇਰ ਦੀ, ਮਾਨਸਾ ਤੋਂ ਸਾਡੇ ਜੋ ਪੱਤਰਕਾਰ ਨੇ ਭੇਜੀ ਹੈ ਸਾਨੂੰ। ਉੱਥੇ ਯਾਨੀ ਕਿ ਤਕਰੀਬਨ ਪੰਦਰਾਂ ਕੁੜੀਆਂ ਨੂੰ ਮਹਾਰਾਸ਼ਟਰ ਦੇ ਵਿੱਚ ਇੱਕ ਪ੍ਰੋਗਰਾਮ, ਸੱਭਿਆਚਾਰ ਪ੍ਰੋਗਰਾਮ 'ਚ ਲੈ ਗਈ ਟੀਚਰ, ਤੇ ਉੱਥੇ ਉਹਨੂੰ ਕੁੜੀਆਂ ਨੂੰ ਸ਼ਰਾਬ ਪੀਣ ਦੇ ਲਈ ਮਜਬੂਰ ਕੀਤਾ ਗਿਆ। ਚਲੋ ਉਹਨਾਂ ਨੂੰ ਸ਼ਰਾਬ ਪਿਲਾਈ ਗਈ ਇਹ ਕਹਿ ਕੇ ਕਿ ਇਹ ਬਰਾਂਡੀ ਹੈ। ਉਹ ਕੁੜੀਆਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਇੰਨਾ ਹੀ ਨਹੀਂ, ਜਦੋਂ ਸਾਡੇ ਪੱਤਰਕਾਰ ਨੇ ਗੱਲਬਾਤ ਕਰਨੀ ਚਾਹੀ ਤਾਂ ਉਹ ਮੈਡਮ ਨੇ ਫੋਨ ਲਾਈਨ ਤੇ ਗੱਲਬਾਤ ਨਹੀਂ ਕੀਤੀ। ਉਹਨਾਂ ਨੇ ਕਿਹਾ ਮੈਂ ਨਹੀਂ, ਕੋਈ ਹੋਰ ਟੀਚਰ ਹੈ ਜੀ। ਤੇ ਉਲਟਾ ਪੱਤਰਕਾਰ ਨੂੰ ਹੀ ਬਹੁਤ ਕੁਛ ਮਾੜਾ ਚੰਗਾ ਬੋਲਿਆ ਗਿਆ, ਉਹ ਅਸੀਂ ਨਸ਼ਰ ਵੀ ਕੀਤਾ ਹੈ। ਤੇ ਦੇਖੋ, ਅਸੀਂ ਇਹ ਨਹੀਂ ਕਹਿੰਦੇ, ਹੁਣ ਜਿਹੜਾ ਤੱਥ ਸਾਹਮਣੇ ਆਇਆ, ਰਜਿੰਦਰ ਜੀ ਧਿਆਨ ਨਾਲ ਸੁਣਨਾ, ਕਿ ਉਹ ਕੁੜੀਆਂ ਨੂੰ ਸ਼ਰਾਬ ਤਾਂ ਪਿਲਾਈ ਗਈ, ਜਿਹੜੇ ਉਹਨਾਂ ਦੇ ਅੱਗੇ ਮਿੱਤਰ ਸੀ ਕਹਿੰਦੇ ਉਹਨਾਂ ਤੋਂ ਉਹ ਮੈਡਮ ਗਲਤ ਕੰਮ ਕਰਾਉਣਾ ਚਾਹੁੰਦੀ ਸੀ ਕੁੜੀਆਂ ਤੋਂ।
ਹਾਂਜੀ, ਦੇਖੋ ਜੀ, ਜਿਹੜੀਆਂ ਇਹ ਗੱਲਾਂ ਤਾਂ ਐਵੇਂ ਦੂਸ਼ਣਬਾਜ਼ੀ ਹੈ, ਇਹ ਕੋਈ ਇਹੀ ਜਿਹੀ ਗੱਲ ਨਹੀਂ ਹੈਗੀ, ਹੁੰਦੀ ਨਹੀਂ ਹੈ।
ਜੀ।
ਭਲਾ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੇ ਬੁਆਏਫਰੈਂਡਾਂ ਨੂੰ ਕੀ ਸੁਪਨਾ ਆ ਗਿਆ ਜੀ ਵੀ ਉੱਥੋਂ ਉਹ ਜੋ ਲੈ ਕੇ ਗਈਆਂ ਹੋਣਗੀਆਂ ਤਾਂ ਹੀ ਹੈ।
ਜੀ ਜੀ।
ਗੱਲ ਤਾਂ ਇਹ ਹੈ ਕਿ ਸੋਚਣ ਦੀ। ਦੂਜੀ ਗੱਲ ਦੇਖੋ, ਸ਼ਰਾਬ ਸ਼ਰਾਬ ਹੁਣ ਆਪਣੇ ਸਰਕਾਰ ਆਪਾਂ ਨੂੰ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦੀ ਸ਼ਰਾਬ ਪਿਆਊ ਜੇ ਉਹਨਾਂ ਨੇ ਇੱਕ ਬੋਤਲ ਪੀ ਲਈ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਸ਼ਰਾਬ ਨੂੰ ਤਾਂ ਸਰਕਾਰ ਨਸ਼ਾ ਹੀ ਨਹੀਂ ਮੰਨ ਰਹੀ।
ਜੀ ਜੀ ਜੀ।
ਜੇ ਸਰਕਾਰ ਸ਼ਰਾਬ ਨੂੰ ਨਸ਼ਾ ਮੰਨੇ ਤਾਂ ਪੰਜਾਬ ਨਸ਼ਾ ਮੁਕਤ ਹੋ ਜੇ, ਕਿਉਂਕਿ ਸ਼ਰਾਬ ਸਰਕਾਰਾਂ ਆਪ ਤਾਂ ਵੇਚਦੀਆਂ ਨੇ ਨਸ਼ੇ, ਤੇ ਲੋਕਾਂ ਨੂੰ ਨਾ ਇਹਨਾਂ 'ਚ ਬਦਨਾਮ ਕਰਕੇ, ਲੋਕਾਂ ਨੂੰ ਜੇਲ੍ਹਾਂ 'ਚ ਧੱਕ ਕੇ, ਝੂਠੇ ਪਰਚੇ ਪਾ ਕੇ ਆਪ ਸੱਚੀਆਂ ਹੋਣ ਦੀ ਕੋਸ਼ਿਸ਼ ਕਰਦੀਆਂ ਨੇ।
ਜੀ ਜੀ।
ਇਹ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਇਹ ਕੀਤਾ ਤੇ ਉਹੀ ਅਸੂਲ ਹੁਣ ਵੀ ਮੂਹਰੇ ਜਾਰੀ ਹੈ।
ਰਜਿੰਦਰ ਜੀ, ਤੁਸੀਂ ਕੀ ਸੋਚਦੇ ਹੋ? ਦੇਖੋ ਕੱਲ ਜਿਹੜੇ ਦੋ ਤਿੰਨ ਭੇਡਾਂ ਆਈਆਂ ਨੇ, ਉਹ ਸਾਫ਼ ਦਿਖਾ ਰਹੇ ਆ ਕਾਰ ਦੇ ਵਿੱਚ ਜਿਹੜੇ ਬੰਦੇ ਫੜੇ ਗਏ ਨੇ। ਦੇਖੋ, ਅਸੀਂ ਮੰਨਦੇ ਹਾਂ ਕਿ ਇੱਕ ਨੌਜਵਾਨ ਤੇ ਪਰਚਾ ਪੈ ਜੇ ਪੰਜ ਗ੍ਰਾਮ ਚਿੱਟੇ ਦਾ ਤਾਂ ਉਹ ਬੰਦੇ ਦੀ ਜ਼ਮਾਨਤ ਨਹੀਂ ਹੁੰਦੀ ਕਈ ਕਈ ਟਾਈਮ, ਜਿਵੇਂ ਤੁਹਾਨੂੰ ਵੀ ਕਾਨੂੰਨ ਬਾਰੇ ਪਤਾ ਹੈ। ਜਿਹੜੇ ਪੁਲਿਸ ਵਾਲੇ ਨੇ, ਇਹ ਪੁਲਿਸ ਵਾਲੇ ਕਾਰਵਾਈ ਹੋਏਗੀ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਬਚਾ ਦਿੱਤਾ ਜਾਏਗਾ?
ਦੇਖੋ ਜੀ, ਬਚਾ ਤਾਂ ਬਚਾਉਣਾ ਤਾਂ ਹੁਣ ਇੰਨਾ ਨਹੀਂ ਹੈ, ਇੰਨਾ ਕੀ ਆ, ਪੁਲਿਸ ਨੇ ਕੇਸ ਦਰਜ ਕਰਨਾ, ਪੁਲਿਸ ਨੇ ਗਵਾਹੀਆਂ ਦੇਣੀਆਂ ਨੇ।
ਜੀ
ਪ੍ਰਾਈਵੇਟ ਬੰਦੇ ਨੂੰ ਤਾਂ ਇਹਦੇ ਤੇ ਕੋਈ ਉਹ ਹੀ ਨਹੀਂ ਹੈਗਾ, ਨਾ ਹੀ ਮਤਲਬ ਪ੍ਰਾਈਵੇਟ ਬੰਦਾ ਇਹਨਾਂ ਕੋਲ ਕੋਈ ਹੁੰਦਾ। ਤੇ ਜਿਹੜੇ ਆਮ ਸਰਕਾਰੀ ਇਹ ਪਰਚੇ ਹੋਰ ਪਾਉਂਦੇ ਨੇ, ਉਹਦੇ 'ਚ ਵੀ ਇਹ ਫਰਜ਼ੀ ਹੁੰਦਾ ਸਾਰਾ ਸਿਸਟਮ, ਫਰਜ਼ੀ ਗਵਾਹ ਹੁੰਦਾ, ਫਰਜ਼ੀ ਉਨੱਤੀ ਨੰਬਰ ਫਾਰਮ ਹੁੰਦਾ, ਫਰਜ਼ੀ ਐਟ the spot ਹੁੰਦਾ, ਫਰਜ਼ੀ ਹੋਈ ਮਤਲਬ ਹੌਲਦਾਰ ਦੀ ਗਵਾਹੀ ਹੁੰਦੀ ਹੈ, ਫਰਜ਼ੀ ਹੋਈ ਸੈਂਪਲ ਭੇਜਿਆ ਜਾਂਦਾ।
ਜੀ
ਜੱਜ ਸਾਹਿਬ ਦੇ ਮੂਹਰੇ ਕੋਈ ਚੀਜ਼ ਨਹੀਂ ਕੀਤੀ ਜਾਂਦੀ, ਨਾ ਹੀ ਸ਼ਾਇਦ ਛੋਟੇ ਜਾਂ ਕੋਲੇ ਮਾਨਯੋਗਾਂ ਕੋਲੇ ਕੋਈ ਇਹੀ ਜਿਹੀ ਪਾਵਰ ਨਹੀਂ ਵੀ ਉਹ ਜਿਹੜਾ ਪਲੰਦਾ ਤਿਆਰ ਕਰਦੇ ਆ ਉਹਨੂੰ ਖੋਲ ਕੇ ਸੈਂਪਲ ਚਮਚੇ ਨਾਲ ਸਾਰਾ ਘੋਲ ਕੇ ਆਪ ਭੇਜਣ। ਮਤਲਬ ਇਹ ਸਾਰਾ ਕੁਝ ਸਿਸਟਮ ਜੇ ਕਾਨੂੰਨ ਦੇ ਵਿੱਚ ਸੋਧ ਹੋ ਜੇ ਤਾਂ ਦੇਸ਼ ਦੇ ਵਿੱਚੋਂ ਨਸ਼ਾ ਮੁਕਤੀ ਦਾ ਜਿਹੜਾ ਟੈਗ ਲੱਗਿਆ ਹੋਇਆ ਨਸ਼ੇ ਦਾ, ਉਹ ਸਾਰਾ ਲਹਿ ਸਕਦਾ। ਐਡਾ ਨਸ਼ਾ ਨਹੀਂ, ਨਸ਼ਾ ਤਾਂ ਪਹਿਲਾਂ ਤੋਂ ਜੁਗਾਂ ਜੁਗਾਂਤਰਾਂ, ਜਿਹੜਾ ਮਾੜਾ ਮੋਟਾ ਨਸ਼ਾ ਸਮੇਂ ਦੇ ਮੁਤਾਬਕ ਉਹ ਜੁਗਾਂ ਜੁਗਾਂਤਰਾਂ ਤੋਂ ਤੁਰਦਾ ਆਇਆ। ਮੈਂ ਤੁਹਾਨੂੰ ਅਮਰੀਕਾ ਦੀ ਇੱਕ ਉਦਾਹਰਨ ਦੱਸ ਦਿੰਦਾ।
ਜ਼ਰੂਰ।
ਅਮਰੀਕਾ ਦੇ ਵਿੱਚ ਅਠਾਰਾਂ ਸੌ ਚਾਰ ਦੇ ਵਿੱਚ ਇੱਕ ਬੱਚਿਆਂ ਦੇ ਵਿੱਚ ਅੰਤੜੀਆਂ ਦੀ ਸੋਜਸ਼ ਦੀ ਬਿਮਾਰੀ ਫੈਲ ਗਈ ਸੀ, ਉਹਦੇ ਨਾਲ ਬੱਚਿਆਂ ਦੀਆਂ ਡੈਥਾਂ ਹੋਣ ਲੱਗ ਗਈਆਂ ਸੀ।
ਜੀ ਜੀ।
ਉਸ ਤੋਂ ਬਾਅਦ ਜਦੋਂ ਉਹਨਾਂ ਤੋਂ ਹਿਸਾਬ ਚ ਨਾ ਆਇਆ, ਉਹਨਾਂ ਨੇ ਇੰਗਲੈਂਡ ਦੇ ਡਾਕਟਰ ਸੱਦੇ।
ਜੀ।
ਇੰਗਲੈਂਡ ਦੇ ਡਾਕਟਰਾਂ ਨੇ ਉਹਦੇ ਉਹਨਾਂ ਦੇ ਉੱਤੇ ਤਜਰਬਾ ਕੀਤਾ ਤਜਰਬਾ ਕੀਤਾ ਕਿ ਓਪੀਅਮ ਦੇ ਵਿੱਚੋਂ ਮੋਰਫਿਨ ਦੇ ਇੰਜੈਕਸ਼ਨ ਨੇ ਉਹ ਬੱਚਿਆਂ ਦੇ ਲਾਏ ਤਾਂ ਉਹ ਬੱਚੇ ਕਾਫੀ ਠੀਕ ਹੋ ਗਏ।
ਜੀ ਜੀ।
ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਇਹ ਮਿਲੂ ਕਿੱਥੋਂ, ਤਾਂ ਉਹਨਾਂ ਨੇ ਇੱਥੇ ਆ ਕੇ ਆਪਣੇ ਖਿੱਤੇ ਦੇ ਵਿੱਚ ਉਹਨਾਂ ਨੇ ਚਾਦਰ ਵਿਛਾਈ ਅਤੇ ਦਾਨ ਦੇ ਨਾਂ ਤੇ ਫੀਮ ਮੰਗੀ।
ਜੀ ਜੀ।
ਇੱਥੇ ਲੋਕਾਂ ਨੇ ਕਈ ਕੁਆਂਟਲ ਫੀਮ ਜਿਹੜੀ ਫ੍ਰੀ ਦੇ ਵਿੱਚ ਦਿੱਤੀ, ਉਹ ਉਹਦੇ ਚੋਂ ਉਹਨਾਂ ਨੇ ਮੈਡੀਸਨ ਕੱਢ ਕੇ ਅਮਰੀਕਾ ਦੇ ਵਿੱਚ ਵਰਤੀ, ਉਹ ਬੱਚੇ ਠੀਕ ਹੋਏ। ਤੇ ਕਾਨੂੰਨ ਉਦੋਂ ਬਾਅਦ ਉਹਨਾਂ ਦੇ ਇਹ ਗੱਲ ਜੱਚ ਗਈ ਵੀ ਜਿਹੜਾ ਇਹ ਖਿੱਤਾ ਇਸੇ ਦੀ ਬਦੌਲਤ ਹੀ ਇਹ ਇਹ ਮਿਹਨਤੀ ਨੇ, ਇਸੇ ਕਰਕੇ ਇਹ ਕਾਮਯਾਬ ਹੁੰਦੇ ਨੇ। ਤਾਂ ਉਹਨਾਂ ਨੇ ਇਸ ਚੀਜ਼ ਦੇ ਉੱਤੇ ਪਾਬੰਦੀ ਲਾਈ। ਪਾਬੰਦੀ ਲਾ ਕੇ ਜਿਹੜੀ ਤਿਆਰ ਹੁੰਦੀ ਸੀ ਉਹ ਆਪ ਲੈਣ ਲੱਗ ਗਏ। ਸਾਨੂੰ ਉਹਦੇ ਓਪੀਓਡ ਬਣਾ ਕੇ ਪੰਤਾਲੀ ਸਾਢੇ ਚਾਰ ਲੱਖ ਰੁਪਏ 'ਚ ਵੇਚਦੇ ਨੇ, ਆਪਾਂ ਤੋਂ ਦਸ ਹਜ਼ਾਰ ਰੁਪਏ ਕਿਲੋ ਲੈ ਜਾਂਦੇ ਨੇ। ਇਹ ਕਿੱਦਾਂ ਦਾ ਮਤਲਬ ਜਿਹੜਾ ਚੱਲੀ ਜਾਂਦਾ, ਕੋ ਕੀ ਕਹਿੰਦੇ ਆਪਾਂ ਇਹਨੂੰ ਕੁਛ ਹੀ ਕਹਿ ਲਈਏ ਉਹ ਚੱਲੀ ਜਾਂਦਾ ਤੇ ਅੱਜ ਤੱਕ ਵੀ ਜਾਰੀ ਹੈ ਤੇ ਮੂਹਰੇ ਵੀ ਚੱਲਦਾ ਰਹੂਗਾ।
ਜੀ,
ਸਾਡੇ ਲੋਕਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ ਤੇ ਅਮਰੀਕਾ ਵਾਲੇ ਸਾਥੋਂ ਪੈਸੇ ਕਮਾ ਰਹੇ ਨੇ ਤੇ ਸਰਕਾਰਾਂ ਆਰਡਰ ਤੇ ਚੀਜ਼ਾਂ ਮੰਗਾਉਂਦੀਆਂ ਨੇ, ਲੋਕਾਂ ਦੇ ਉੱਤੇ ਪਰਚੇ ਪਾ ਕੇ ਅੰਦਰ ਦੇ ਦਿੰਦੀਆਂ, ਜਦੋਂ ਕਿ ਉਹ ਚੀਜ਼ਾਂ ਇਨ ਰੀਅਲਟੀ ਨਹੀਂ ਹੁੰਦੀਆਂ।
ਡਾਕਟਰ ਸਾਹਿਬ, ਮੈਂ ਇੱਕ ਮਿੰਟ ਤੋਂ ਰੋਕਣਾ ਚਾਹਾਂਗਾ। ਤਾਂ ਤੁਸੀਂ ਬੜਾ ਵਧੀਆ ਤੱਥ ਰੱਖਤਾ ਕਿ ਹਾਂ ਦੂਜੇ ਦੇਸ਼ ਅਮੀਰ ਹੋ ਰਹੇ ਹੈ, ਮੰਨਦੇ ਹਾਂ, ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਮੈਂ ਤੁਹਾਨੂੰ ਲੱਗਦਾ ਨਹੀਂ ਕਿ ਦੇਖੋ ਤੁਸੀਂ ਜਿਵੇਂ ਪਹਿਲਾਂ ਸ਼ੁਰੂਆਤ 'ਚ ਕਿਹਾ ਵੀ ਹਾਂ ਸ਼ਰਾਬ ਨੂੰ ਤਾਂ ਸਰਕਾਰ ਨਸ਼ਾ ਮੰਨਦੀ ਨਹੀਂ, ਪਰ ਸਾਡੀ ਅੱਧੀ ਨੌਜਵਾਨੀ ਸ਼ਰਾਬ, ਚਾਹੇ ਚਿੱਟਾ ਕਹਿ ਲਓ ਚਾਹੇ ਕੋਈ ਹੋਰ ਨਸ਼ਾ ਕਹਿ ਲਓ, ਮੈਡੀਕਲ ਨਸ਼ਾ, ਡੁੱਬੀ ਹੋਈ ਜਵਾਨੀ। ਜੇਕਰ ਇਹਦੀ ਜਗ੍ਹਾ ਤੇ ਸਰਕਾਰਾਂ ਰਵਾਇਤੀ ਨਸ਼ੇ ਜੋ ਵੀ ਹੁੰਦੇ ਨੇ, ਡੋਡੇ ਕਹਿ ਲਓ, ਪੋਸਤ ਕਹਿ ਲਓ, ਇਹਨਾਂ ਨੂੰ ਸ਼ੁਰੂ ਕਰਦੇ ਤਾਂ ਆਪਣਾ ਨੌਜਵਾਨ ਅੱਜ ਨਸ਼ੇ ਤੋਂ ਦੂਰ ਹੋ ਸਕਦੇ ਨੇ, ਪਰ ਸਰਕਾਰਾਂ ਚਾਹੁੰਦੀਆਂ ਨਹੀਂ।
ਸਰਕਾਰਾਂ ਕਦੋਂ ਚਾਹੁੰਦੀਆਂ ਹੁੰਦੀਆਂ ਜੀ? ਜੇ ਸਰਕਾਰਾਂ ਨੇ ਕੋਈ ਹਕੀਕਤ ਜਾਣਨੀ ਹੈ, ਜੇਲ੍ਹਾਂ 'ਚ ਪਤਾ ਕਰੇ, ਜਿੰਨੇ ਤਿੰਨ ਸੌ ਸੱਤ ਦੇ ਪਰਚੇ ਨੇ, ਜਿੰਨੇ ਤਿੰਨ ਸੌ ਦੋ ਦੇ ਪਰਚੇ ਨੇ, ਜਿੰਨੇ ਹੋਰ ਪਰਚੇ ਨੇ ਵੱਡੇ ਇਸ ਤਰ੍ਹਾਂ ਦੇ, ਇਹਨਾਂ ਤੋਂ ਜਾ ਕੇ ਪਤਾ ਕੀਤਾ ਜਾਵੇ ਵੀ ਜਦੋਂ ਉਹਨੇ ਕ੍ਰਾਈਮ ਕੀਤਾ ਬੰਦੇ ਨੇ ਤਾਂ ਉਹਨੇ ਕਿਹੜਾ ਨਸ਼ਾ ਵਰਤਿਆ ਸੀ।
ਜੀ ਜੀ।
ਅਗਲਾ ਆਪਾਂ ਮੁਹੰਮਦ ਸਦੀਕ ਵੀ ਕਹਿੰਦਾ ਵੀ ਸੁੱਚੇ ਨੇ ਅਧੀਏ ਦਾ ਇੱਕ ਪੈਗ ਬਣਾ ਕੇ ਠੋਕਿਆ, ਫੇਰ ਉਹ ਭਾਗ ਭੂਗ ਹੋ ਰਹੀ ਸੀ ਜਿਹੜੇ ਉਹਨਾਂ ਦੇ ਫੈਰ ਮਾਰੇ।
ਜੀ।
ਮਤਲਬ ਬੰਦਾ ਕਤਲ ਤਾਂ ਕਰਦਾ ਸ਼ਰਾਬ ਨਾਲ ਤੇ ਪਰਚੇ ਦਿੱਤੇ ਜਾਂਦੇ ਨੇ ਐਵੇਂ ਸਿਗਰਟ ਪੀਣ ਵਾਲੇ ਤੇ, ਬੀੜੀ ਪੀਣ ਵਾਲੇ ਤੇ, ਜਾਂ ਕੋਈ ਸੁੱਖਾ ਖਾਣ ਵਾਲੇ ਤੇ, ਜਾਂ ਭੰਗ ਖਾਣ ਵਾਲੇ ਤੇ, ਜਾਂ ਬੀੜੀ ਪੀਣ ਵਾਲੇ ਤੇ, ਪਾ ਕੁਛ ਮਰਜ਼ੀ ਦੇਣ, ਕਿਉਂਕਿ ਇੱਥੇ ਅੰਧਾ ਰਾਜ ਚੱਕੀ ਚੱਟੇ ਵਾਲਾ ਸਿਸਟਮ ਹੈ, ਚੱਲੀ ਜਾਂਦਾ।
ਜੀ ਜੀ
ਜਿਹੜਾ ਫਸ ਗਿਆ ਫਸ ਗਿਆ, ਜਿਹੜਾ ਨਿਕਲ ਗਿਆ ਨਿਕਲ ਗਿਆ। ਇਹ ਅਰਬਾਂ ਰੁਪਈਆਂ ਦਾ ਵੇਚੀ ਜਾਂਦੇ ਨੇ, ਇਹਨਾਂ ਦੀਆਂ ਟੈਂਕੀਆਂ ਤੇ ਟੈਂਕੀਆਂ ਜਹਾਜ਼ ਰੂਪੀ ਬਣੀਆਂ ਹੋਈਆਂ ਨੇ। ਜਿਹੜੇ ਵੱਡੇ ਲੋਕ ਨੇ, ਆਪਾਂ ਘਰ ਢਾਉਂਦੇ ਦੇਖਦੇ ਹਾਂ ਵੀ ਕਿੰਨੇ ਕੁ ਵੱਡੇ ਸਰਮਾਏਦਾਰਾਂ ਦੇ, ਉਹ ਤਸਕਰਾਂ ਦੇ ਜਾਂ ਪੰਜਾਹ ਪੰਜਾਹ ਕਰੋੜਾਂ ਦੇ ਘਰ ਢਹੇ ਨੇ। ਜੇ ਘਰ ਢਹਿੰਦੇ ਹੁੰਦੇ ਤਾਂ ਇੱਥੇ ਪੁਲਿਸ ਅਫਸਰ ਰਾਜਜੀਤ ਸਿੰਘ ਹੋਰੀ ਤੇ ਸਰਦਾਰ ਇੰਦਰਜੀਤ ਸਿੰਘ ਹੋਰੀ ਨੇ, ਉਹਨਾਂ ਦੀਆਂ ਕੋਠੀਆਂ ਪਤਾ ਨਹੀਂ ਢਹਿ ਗਈਆਂ ਕਿ ਨਾ ਢਹਿ ਗਈਆਂ ਜਾਂ ਕਦੋਂ ਢਹਿਣਗੀਆਂ। ਤੇ ਆ ਜਿਹੜੇ ਕੱਲ ਫੜੇ ਨੇ, ਇਹਨਾਂ ਦੀਆਂ ਕੋਠੀਆਂ ਤੇ ਵੀ ਕਦੋਂ ਬੁਲਡੋਜ਼ਰ ਚੱਲੂ, ਸਮਝ ਨਹੀਂ ਆਉਂਦੀ। ਇਹ ਤਾਂ ਮਤਲਬ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ।
ਕਿਉਂਕਿ ਸਹੀ ਤੁਸੀਂ ਕਿਹਾ ਵੀ ਕਿ ਇਹਨਾਂ ਦੀਆਂ ਕੋਠੀਆਂ ਤੇ ਬੁਲਡੋਜ਼ਰ ਚੱਲੇਗਾ ਕਿ ਨਹੀਂ, ਕਿਉਂਕਿ ਦੇਖੋ ਜਿਹੜੇ ਨਸ਼ਾ ਤਸਕਰ ਹੈ, ਆਪਾਂ ਇਹ ਨਹੀਂ ਕਹਿੰਦੇ, ਉਹ ਔਰਤਾਂ ਕਈਆਂ ਦੀ ਵੀਡੀਓ ਵੀ ਸਾਹਮਣੇ ਆਈਆਂ ਵੀ ਅਸੀਂ ਨਸ਼ਾ ਵੇਚਦੇ ਨਹੀਂ, ਮਜਬੂਰੀ ਕਰਕੇ ਵੇਚ ਰਹੇ ਹਾਂ, ਪਰ ਇਹਨਾਂ ਦਾ ਕੋਈ ਲੋੜ ਨਸ਼ਾ ਵੇਚਣ ਦੀ। ਇਹ ਤਾਂ ਪੁਲਿਸ ਮੁਲਾਜ਼ਮ ਨੇ ਘੱਟੋ ਘੱਟ ਇਹਨਾਂ ਦੀ ਪੰਜਾਹ ਪੰਜਾਹ ਤੋਂ ਲੱਖ ਲੱਖ ਰੁਪਏ ਤਨਖਾਹ ਹੈ, ਇਹਨਾਂ ਨੂੰ ਕੀ ਲੋੜ ਹੈ ਚਿੱਟਾ ਵੇਚਣ ਦੀ? ਉਹ ਵੀ ਡਾਕਟਰ ਸਾਹਿਬ ਦੋ ਕਿਲੋ ਚਿੱਟਾ ਫੜਿਆ ਗਿਆ, ਦੋ ਕਿਲੋ।
ਹਾਂਜੀ, ਦਸ ਕਰੋੜ ਦਾ ਹੋ ਗਿਆ ਫਿਰ ਇਹਨਾਂ ਦੇ ਮੁਤਾਬਕ।
ਦੇਖ ਲਓ।
ਉਹ ਐ ਨਾ ਹੋਵੇ ਵੀ ਉਹ ਕਿਸੇ ਦੇ ਪਾਉਣ ਵਾਸਤੇ ਚੱਕੀ ਜਾਂਦੇ ਹੁਣ ਵੀ ਉੱਥੇ ਕਿਸੇ ਨੂੰ ਕੋਈ ਬੰਦਾ ਮਾੜਾ ਮੋਟਾ ਐਂਟੀ ਹੋਵੇ, ਉਹਦੇ ਤੇ ਪਰਚਾ ਪਾ ਕੇ ਉਹਨੂੰ ਅੰਦਰ ਠੋਕਣ ਦੀ ਕੋਸ਼ਿਸ਼ ਹੋਵੇ, ਕਿਉਂਕਿ ਹੈਵੀ ਰਿਕਵਰੀ ਤਾਂ ਇਹਦੀ ਢਾਈ ਸੌ ਗ੍ਰਾਮ ਦੀ ਹੈ, ਮਤਲਬ ਅੱਠ ਬੰਦਿਆਂ ਨੂੰ ਅੰਦਰ ਕਰਵਾ ਸਕਦਾ, ਦਸ ਦਸ ਸਾਲ ਦੀ ਸਜ਼ਾ ਇਹ।
ਜੀ, ਜੀ
ਤੇ ਠੀਕ ਹੈ, ਹੁਣ ਅੱਜ ਇਹ ਫੜੇ ਨੇ। ਮਾਨਸਾ 'ਚ ਵੀ ਇੱਕ ਵਾਰੀ ਇੱਕ ਕੇਸ ਹੋਇਆ ਪੁਲਿਸ, ਜੇ ਇਹ ਜੇ ਇਹ ਜਿਹੜੇ ਕੇਸ ਜਿਵੇਂ ਇਹ ਕਹੀ ਜਾਂਦੇ ਨੇ ਨਾ ਜੀ, ਮੈਂ ਸੁਣਦਾ ਹੁੰਦਾ ਵੀ ਅਸੀਂ ਪਚਾਸੀ ਪਰਸੈਂਟ ਸਜ਼ਾ ਦਿੱਤੀ, ਅਸੀਂ ਅੱਸੀ ਪਰਸੈਂਟ ਸਜ਼ਾ ਦਿੱਤੀ।
ਜੀ
ਤੁਸੀਂ ਅੱਸੀ ਪਰਸੈਂਟ ਸਜ਼ਾ ਦਿੱਤੀ, ਵੀਹ ਸੌ ਪਰਸੈਂਟ ਕਿਉਂ ਨਹੀਂ ਕਰਦੇ ਫਿਰ? ਜਿਹੜੇ ਕੇਸ ਬਰੀ ਹੋ ਗਏ ਉਹਦੇ ਚ ਆਈਓ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਕਿਉਂ ਨਹੀਂ ਕੀਤਾ ਜਾਂਦਾ? ਜੇ ਜੇ ਪੰਦਰਾਂ ਪਰਸੈਂਟ ਕੇਸ ਵੀ ਨੇ ਨਾ ਜਿਹੜੇ ਇਸ ਤਰ੍ਹਾਂ ਦੇ, ਜੇ ਉਹਨਾਂ ਤੇ ਰਿਵਰਸ ਗੇਅਰ ਲੱਗ ਕੇ ਆਈਓ ਤੇ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਝੂਠਾ ਪਰਚਾ ਪਾਇਆ ਉਹਨਾਂ ਨੂੰ ਅੰਦਰ ਦਿੱਤਾ ਜਾਵੇ, ਤਾਂ ਵੀ ਨਸ਼ੇ ਦਾ ਜਿਹੜਾ ਇਹ ਕਾਰੋਬਾਰ ਫਰਜ਼ੀ ਕਾਰੋਬਾਰ ਹੈ, ਇਹ ਖਤਮ ਹੋ ਸਕਦਾ।
ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਤੁਸੀਂ ਬੜੀ ਵਧੀਆ ਗੱਲ ਯਾਦ ਕਰਾਤੀ ਕਿ ਇੱਕ ਲੜਕਾ ਸਮਾਣੇ ਦਾ ਜੈਨ, ਉਹ ਮੈਨੂੰ ਪਹਿਲਾਂ ਜਾਣਦਾ ਸੀ, ਹੁਣ ਮੇਰੇ ਟੱਚ ਨਹੀਂ ਹੈ, ਉਹਦੇ ਪਰਚਾ ਪਿਆ, ਉਹ ਮੈਨੂੰ ਕਾਫੀ ਸਾਲਾਂ ਮਿਲਿਆ। ਮੈਂ ਉਹਨੂੰ ਕਿਹਾ ਵੀ ਤੂੰ ਕਿੱਥੇ ਗਾਇਬ ਹੋ ਗਿਆ ਸੀ? ਉਹ ਕਹਿੰਦਾ ਜੀ ਮੈਂ ਜੇਲ੍ਹ ਵੀ ਸੀ। ਮੈਂ ਕਿਉਂ? ਕਹਿੰਦਾ ਯਾਰ ਤੈਨੂੰ ਉਹਦਾ ਨਾ ਪੈਸਾ ਬਹੁਤ ਬਹੁਤ ਤਕੜਾ ਉਹਨਾਂ ਕੋਲ, ਤੇ ਕਹਿੰਦਾ ਹਾਂ, ਉਹ ਕਹਿੰਦਾ ਵੀ ਮੈਂ ਅਫੀਮ ਖਾਣ ਲੱਗ ਗਿਆ ਸੀ, ਕਹਿੰਦਾ ਮੇਰੇ ਤੋਂ ਅਫੀਮ ਫੜੀ ਗਈ ਤੇ ਕਹਿੰਦਾ ਮੈਨੂੰ ਸਮਾਣੇ ਪੁਲਿਸ ਸਟੇਸ਼ਨ ਤੇ ਲਿਆਂਦਾ, ਮੇਰੇ ਪਿਓ ਤੋਂ ਮੰਗ ਕੀਤੀ ਗਈ ਲੱਖਾਂ ਰੁਪਏ ਦੀ, ਮੇਰੇ ਪਿਓ ਨੇ ਮਨਾ ਕਰਤਾ। ਤਾਂ ਜਿਹੜਾ ਆਈਓ ਸੀ, ਮੈਨੂੰ ਉਹਦਾ ਨਾਮ ਨਹੀਂ ਹੈ ਯਾਦ, ਉਹਨੇ ਕਿਹਾ ਵੀ ਇਹਦੇ ਉਹਨਾਂ ਕੋਲ ਪਾਊਡਰ ਪਾਈ ਜਾਓ, ਪੀਸੀ ਜਾਓ। ਉਹ ਕਹਿੰਦਾ ਯਾਰ ਗੋਲੀਆਂ ਪੀਸੀ ਜਾ ਰਹੇ ਸੀ, ਪਾਊਡਰ ਮੇਰੇ ਤੇ ਪਾਈ ਗਏ, ਪੰਜ ਕਿਲੋ ਪਾਊਡਰ ਦਾ ਪਰਚਾ ਪਾਤਾ। ਉਹ ਬੰਦਾ ਸੱਤ ਸਾਲ ਅੰਦਰ ਲਾ ਕੇ ਆਇਆ ਔਰ ਉਹਨੇ ਰਿਟ ਵੀ ਲਾਈ ਹੈ ਹੁਣ ਹਾਈ ਕੋਰਟ ਦੇ ਵਿੱਚ, ਉਹਦੀ ਰਿਟ ਲੱਗੀ ਹੋਈ ਹੈ ਕਿ ਮੈਨੂੰ ਇਹ ਦੱਸੋ ਜੀ, ਇਹ ਪਾਊਡਰ ਦਾ ਨਸ਼ਾ ਕੀ ਕਿੱਥੋਂ ਬਣਦਾ, ਕੀ ਹੈ ਜਿਹੜਾ ਮੇਰੇ ਤੇ ਨਹੀਂ ਪਾਇਆ ਗਿਆ, ਲੋਕਾਂ ਦੇ ਪਿਆ। ਮੰਨਦੇ ਹੋ ਦੋ ਹਜ਼ਾਰ ਤੇਰਾਂ ਤੋਂ ਬਾਅਦ ਪਾਊਡਰ ਗੋਲੀਆਂ ਬਹੁਤ ਜ਼ਿਆਦਾ ਪਾਈਆਂ ਗਈਆਂ ਨੌਜਵਾਨਾਂ ਤੇ?
ਹਾਂਜੀ, ਨੌ ਮਤਲਬ ਇਹਨਾਂ ਨੂੰ ਇੱਕ ਹਥਿਆਰ ਦਿੱਤਾ ਨਾ ਜੀ। ਜਦੋਂ ਮਾਂ ਜਦੋਂ ਆਪਣੇ ਮਨਮੋਹਨ ਸਿੰਘ, ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਨੌ ਦੇ ਵਿੱਚ ਇਹ ਕਾਨੂੰਨ ਬਣਾਤਾ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਲਾਗੂ ਕਰਤਾ।
ਜੀ ਜੀ ਜੀ
ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਲਾਗੂ ਹੋ ਗਿਆ ਤਾਂ ਇੱਥੇ ਸਾਡੇ ਸਰਕਾਰ ਪੰਥਕ ਸਰਕਾਰ ਸੀ, ਪੰਥਕ ਸਰਕਾਰ ਨੇ ਤਾਂ ਕੁਛ ਨਹੀਂ ਦੇਖਿਆ, ਦੇ ਪਰਚੇ ਤੇ ਪਰਚਾ, ਦੇ ਪਰਚੇ ਤੇ ਪਰਚਾ, ਲਗਭਗ ਤਿੰਨ ਲੱਖ ਮੁੰਡਿਆਂ ਦੇ ਉੱਤੇ ਪਰਚਾ ਦਿੱਤਾ ਉਹਨਾਂ ਨੇ ਦਸ ਸਾਲ ਦੇ ਵਿੱਚ, ਜਿਹਦੇ ਵਿੱਚੋਂ ਹਾਂਜੀ ਕਿਸੇ ਤੇ ਮਰਜ਼ੀ ਕੁਛ ਮਰਜ਼ੀ ਪਾ ਦਿਓ, ਨਾ ਕੋਈ ਦਲੀਲ, ਨਾ ਕੋਈ ਵਕੀਲ, ਕੁਛ ਨਹੀਂ, ਮਤਲਬ ਨਾ ਉਹਦੇ ਤੇ ਕੋਈ ਹਮਦਰਦੀ ਵੀ, ਇਹ ਚੀਜ਼ ਵੀ ਇਹਦੇ ਨਾਲ ਧੱਕਾ ਹੋਇਆ ਹੁੰਦਾ, ਹੋ ਤਾਂ ਧੱਕਾ ਰਿਹਾ।
ਯਾਨੀ ਜਿਹਨੂੰ ਮਰਜ਼ੀ ਠੋਕ ਦੋ, ਜਿਹਨੂੰ ਮਰਜ਼ੀ ਠੋਕ ਦੋ। ਜੀ।
ਤੇ ਜਿਹੜੀਆਂ ਮਾਨਯੋਗ ਕੋਰਟਾਂ ਨੇ ਇਹਨਾਂ ਦੇ ਗਵਾਹੀਆਂ ਦੇ ਥਰੂ ਉਹਨਾਂ ਨੂੰ ਦੋਸ਼ੀ ਕਰਾਰ ਦੇ ਕੇ ਇਹ ਸਜ਼ਾਵਾਂ ਕਰ ਰਹੀਆਂ ਨੇ। ਚੀਜ਼ ਹੈ ਹੀ ਨਹੀਂ ਜਿਹੜੀ ਚੀਜ਼।
ਡਾਕਟਰ ਸਾਹਿਬ, ਮਾਨਯੋਗ ਮਾਨਯੋਗ ਅਦਾਲਤਾਂ ਵਿੱਚ ਤਾਂ ਜਿਹੜਾ ਬੰਦਾ ਹੁੰਦਾ ਹੈ, ਮੰਨ ਲਓ ਮੈਂ ਹੀ ਆ, ਮੇਰੀਆਂ ਜੇ ਪੰਜ ਗਵਾਹੀਆਂ ਨੇ, ਪੁਲਿਸ ਵਾਲੀ ਇੱਕ ਹੈ, ਉਹ ਮੰਨੀ ਜਾਏਗੀ, ਮੇਰੇ ਪੰਜ ਬੰਦੇ ਝੂਠੇ ਸਾਬਤ ਕੀਤੇ ਨੇ ਕੋਰਟ 'ਚ, ਯਾਨੀ ਕੋਰਟਾਂ ਵੀ ਕਿਤੇ ਨਾ ਕਿਤੇ ਗੁਨਾਹਗਾਰ ਹੈਗੀਆਂ ਨੇ।
ਦੇਖੋ ਜੀ, ਜੇ ਇਹ ਚੀਜ਼ ਫੇਰ ਵੀ ਹਟ ਸਕਦੀ ਹੈ ਜੇ ਇਹਨਾਂ ਦੇ ਮੋਬਾਈਲ ਲੋਕੇਸ਼ਨ ਚੈੱਕ ਕੀਤੀ ਜਾਵੇ ਉਸ ਟਾਈਮ ਦੀ, ਤੇ ਜਦੋਂ ਹੁਣ ਕਿਸੇ ਦਾ ਕੋਈ ਕਾਂਟਾ ਪੱਟਦਾ ਉਹਦੀ ਤਾਂ ਵੀਡੀਓ ਆ ਜਾਂਦੀ ਹੈ ਵੀ ਆਹ ਕਾਂਟਾ ਪੱਟ ਕੇ ਲੈ ਗਿਆ ਜੀ, ਆਹ ਵਾਲੀ ਪੱਟ ਕੇ ਲੈ ਗਿਆ, ਉਹ ਭੱਜ ਗਿਆ, ਉਹ ਜਾਂਦਾ, ਉਹ ਜਾਂਦਾ, ਵੀਡੀਓ ਆਉਂਦੀ ਹੈ ਨਾ।
ਜੀ। ਹਾਂ ਜੀ।
ਫਿਰ ਤੇ ਕਦੇ ਕਿਸੇ ਨੂੰ ਕੋਈ ਚਮਚੇ ਨਾਲ ਵੇਚਦਾ ਜਾਂ ਕਿਤੇ ਖੜਾ ਵੇਚੀ ਜਾਂਦਾ, ਉਹਨੂੰ ਪੁਲਿਸ ਨੇ ਜਰਕ ਨੇ ਫੜ ਲਿਆ ਹੋਵੇ, ਇਸ ਗੱਲ ਦੀ ਵੀਡੀਓ ਕਦੇ ਨਹੀਂ ਆਈ। ਤੁਹਾਨੂੰ ਐਵੇਂ ਪੌੜੀਆਂ 'ਚ ਪੁਲਿਸ ਵਾਲਿਆਂ ਨਾਲ ਖੜੇ ਮੂੰਹ ਬੰਨ ਕੇ ਆਮ ਫੋਟੋ ਖਿੱਚ ਕੇ ਇਹ ਬਾਅਦ 'ਚ ਕਰ ਦਿੰਦੇ ਨੇ।
ਜੀ
ਇਹ ਸਾਰਾ ਸਿਸਟਮ ਹੈ ਜਿਹੜਾ ਆਪਣਾ, ਇਹ ਠੀਕ ਹੈ, ਦੇਸ਼ ਦੇ ਕੋਈ ਬਹੁਤੇ ਭਲੇ ਵਾਸਤੇ ਕੰਮ ਨਹੀਂ ਕਰ ਰਿਹਾ। ਇਹ ਦੇਸ਼ ਨੂੰ ਬਦਨਾਮ, ਦੇਸ਼ ਨੂੰ ਖਤਮ ਕਰਨ ਵਾਲੇ ਪਾਸੇ ਚੱਲੇ ਹੋਏ ਜਿਹੜੇ ਪਹਿਲਾਂ ਦੇ ਕਦਮ ਨੇ, ਉਹਨਾਂ ਦੇ ਉੱਤੇ ਹੀ ਸਾਰੀਆਂ ਸਰਕਾਰਾਂ ਚੱਲ ਰਹੀਆਂ ਨੇ। ਕੋਈ ਇਹਨਾਂ ਦੇ ਮਤਲਬ ਵਿਚਾਰ ਵਟਾਂਦਰਾ ਕਰਕੇ ਇਹਨਾਂ ਚੀਜ਼ਾਂ ਨੂੰ ਬਦਲਣ ਦੀ ਲੋੜ ਹੈ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਟਰੰਪ ਕਰ ਰਿਹਾ ਆਪਦੀ ਪਬਲਿਕ ਵਾਸਤੇ ਰੋਟੀ ਦਾ ਇੰਤਜ਼ਾਮ, ਸਹੂਲਤਾਂ ਦਾ ਇੰਤਜ਼ਾਮ, ਆਪਣੇ ਕਰੀ ਜਾਂਦੇ ਨੇ ਅਸੀਂ ਇੱਕ ਅਤੀ ਆਧੁਨਿਕ ਲੁਧਿਆਣੇ ਜੇਲ੍ਹ ਬਣਾਵਾਂਗੇ ਜੀ, ਉੱਥੇ ਜੇਲ੍ਹਾਂ ਦੇ ਉੱਤੇ ਤੰਬੂ ਲਾਵਾਂਗੇ ਜੀ, ਆਪਣੇ ਆਹ ਗੱਲਾਂ ਚੱਲਦੀਆਂ ਨੇ।
ਜੀ
ਮਤਲਬ ਆਪਾਂ ਟਰੰਪ ਹੋਰਿਆਂ ਦੀ ਤੋਂ ਸੋਚ ਤੋਂ ਕੋਈ ਸਿੱਖਿਆ ਲੈ ਲਈਏ ਤਾਂ ਕਿ ਆਪਾਂ ਆਪਣੀ ਨੌਜਵਾਨ ਪੀੜ੍ਹੀ ਹੈ ਜਿਹੜੀ, ਕਿਉਂਕਿ ਚਾਹੇ ਇਹਨੂੰ ਪਹਿਲਾਂ ਅੱਤਵਾਦ ਦੇ ਨਾਂ ਤੇ ਮਾਰਿਆ ਗਿਆ, ਫਿਰ ਵੱਖਵਾਦ ਦੇ ਨਾਂ ਤੇ ਮਾਰਿਆ ਗਿਆ, ਹੁਣ ਨਸ਼ੇ ਦੇ ਨਾਂ ਤੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ, ਤੇ ਕੁਛ ਬਾਹਰ ਵਾਗੇ, ਕੁਛ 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 ਮਤਲਬ ਨੌਜਵਾਨੀ ਦੇ ਉੱਤੇ ਬਹੁਤ ਕਸ਼ਟ ਦਾ ਸਮਾਂ ਚੱਲ ਰਿਹਾ ਹੈ ਪਿਛਲੇ ਘੱਟ ਤੋਂ ਘੱਟ ਪੰਦਰਾਂ ਸਾਲਾਂ ਤੋਂ। ਊਂ ਤਾਂ ਜਿਹੜਾ ਪੰਜਾਬ ਦੇ ਉੱਤੇ ਤਾਂ ਪਿਛਲੇ ਪੰਜਾਹ ਸਾਲਾਂ ਦੇ ਉੱਤੋਂ ਮਤਲਬ ਜਿਹੜੇ ਖਤਰੇ ਦੇ ਬੱਦਲ ਨੇ ਉਹ ਮੰਡਰਾਉਂਦੇ ਨੇ।
ਤੇ ਆ ਪੰਦਰਾਂ ਸਾਲ ਤੋਂ ਤਾਂ ਖਾਸ ਕਰਕੇ ਮਤਲਬ ਪਰਚਾਵਾਦ ਦਾ ਯੁੱਗ ਚੱਲਿਆ ਹੋਇਆ, ਜਿਹੜਾ ਆਪਾਂ ਕਹਿੰਦੇ ਨੇ ਵੀ ਪਰਜਾ, ਇਹ ਪਰਜਾ ਨਹੀਂ ਇਹ ਪਰਚਾ।
ਜੀ
ਪਰਜਾਵਾਦ ਤਾਂ ਪਰਜ ਨੂੰ, ਪਰਜਾ ਨੂੰ, ਜਨਤਾ ਨੂੰ ਸਹੂਲਤਾਂ ਦੇਣ ਨੂੰ ਆਪਾਂ ਪਰਜਾਵਾਦ ਕਹਿ ਸਕਦੇ ਹਾਂ। ਇਹ ਜਨਤਾ ਦੇ ਪਰਚੇ ਪਾ ਪਾ ਕੇ ਅੰਦਰ ਠੋਕਣ ਨੂੰ ਪਰਚਾਵਾਦ ਕਹਿ ਸਕਦੇ ਹਾਂ। ਦੇਖੋ, ਸਦਾ ਪਾਵਰਾਂ ਨਹੀਂ ਰਹਿੰਦੀਆਂ ਹੁੰਦੀਆਂ।
ਜੀ ਜੀ
ਕਈ ਦਿਨ ਹੋ ਗਏ ਸੀਤਾਰਾਮ ਨਾਂ ਦਾ ਇੱਕ ਐਸ ਐਚ ਓ ਹੈ, ਉਮਰ ਕੈਦ ਹੋ ਗਈ, ਅੱਸੀ ਸਾਲ ਦੀ ਉਮਰ ਹੈ। ਹੁਣ ਤੂੰ ਦੇਖ ਵੀ ਉਦੋਂ ਗਾਹਾਂ ਇਹ ਭੁਗਤਣੀਆਂ ਪੈਂਦੀਆਂ ਨੇ। ਠੀਕ ਹੈ, ਸੱਤਾ ਦੇ ਨਸ਼ੇ 'ਚ, ਪਾਵਰ ਦੇ ਨਸ਼ੇ 'ਚ, ਸਟਾਰਾਂ ਦੇ ਨਸ਼ੇ ਦੇ ਵਿੱਚ ਆ ਕੇ ਗਲਤ ਕੰਮ ਕਰ ਲੈਂਦੇ ਨੇ। ਸਰਕਾਰਾਂ ਉਹਦੀ ਪੁਸ਼ਤ ਪਨਾਹੀ ਕਰਦੀਆਂ ਨੇ, ਜਦੋਂ ਕਿ ਸਰਕਾਰਾਂ ਨੂੰ ਲੋਕਾਂ ਨੇ ਹੀ ਬਣਾਇਆ ਹੁੰਦਾ।
ਜੀ।
ਸਰਕਾਰ ਲੋਕਾਂ ਦੀ ਭਲਾਈ ਵਾਸਤੇ ਬਣੀ ਹੁੰਦੀ ਹੈ, ਪਰ ਬਦਕਿਸਮਤੀ ਹੈ ਸਾਡੀ ਵੀ ਸਰਕਾਰ ਲੋਕਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਨਰਕ ਦੇ ਵਿੱਚ ਧੱਕ ਰਹੀ ਹੈ।
ਡਾਕਟਰ ਸਾਹਿਬ, ਪਾਕਿਸਤਾਨ ਸਾਡੇ ਤੋਂ ਬਹੁਤ ਛੋਟਾ ਦੇਸ਼ ਹੈ ਇੰਡੀਆ ਤੋਂ, ਇੰਡੀਆ ਦੀ ਕਰੰਸੀ ਬਹੁਤ ਪਾਕਿਸਤਾਨ ਤੋਂ ਉੱਪਰ ਹੈ। ਹਾਂ, ਮੇਰੀ ਇੱਕ ਦੋ ਵਾਰ ਗੱਲਬਾਤ ਹੋਈ ਸੀ, ਕੋਈ ਆਪਣਾ ਕਾਲਰ ਜੁੜੇ ਸੀ ਤੁਹਾਡੇ ਵਾਂਗ ਪਾਕਿਸਤਾਨ ਤੋਂ, ਇਸੇ ਨਸ਼ੇ ਦੀ ਗੱਲ ਹੋ ਰਹੀ ਸੀ, ਸਾਲ ਪਹਿਲਾਂ ਹੀ ਗੱਲ ਹੈ। ਤਾਂ ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਸਰਕਾਰਾਂ ਨੇ, ਕਹਿੰਦੇ ਸਾਡੇ ਨਸ਼ਾ ਬਹੁਤ ਹੈ, ਪਰ ਕਹਿੰਦੇ ਅਸੀਂ ਆਪਣੇ ਨੌਜਵਾਨ ਨੂੰ ਦਾ ਨਾਮ ਬਦਨਾਮ ਨਹੀਂ ਕਰਦੇ, ਸਾਡੇ ਇਹਨੇ ਉੱਥੇ ਐਵੇਂ ਦੇ ਕੰਮ ਨਹੀਂ ਹੁੰਦੇ। ਉਹ ਸਰਕਾਰਾਂ ਉਲਟਾ ਪ੍ਰੋਤਸਾਹਿਤ ਕਰ ਰਹੀਆਂ ਨੇ ਵੀ ਨੌਜਵਾਨਾਂ ਨੂੰ ਕੰਮ ਕਾਰ ਦੇ ਲਈ, ਹਾਲਾਂਕਿ ਉਹ ਗਰੀਬ ਦੇਸ਼ ਹੈ, ਦੇਖੋ ਸਾਡੇ ਤੋਂ ਅੱਧਾ ਵੀ ਹੈ, ਪਰ
ਉਹ ਦੇਖੋ, ਆਪਣੇ ਕਹੀ ਆਪਣੇ ਪਾਕਿਸਤਾਨ ਦੇ ਨਾਂ ਤੇ ਸਿਆਸਤ ਕਰੀ ਜਾਂਦੇ ਨੇ।
ਜੀ
ਪਾਕਿਸਤਾਨ ਦੇ ਕੋਲੇ ਐਡਾ, ਮੈਂ ਤੁਹਾਨੂੰ ਸੋਢੀ ਸਾਹਿਬ ਇੱਕ ਗੱਲ ਦੱਸਦਾ ਵੀ ਪਾਕਿਸਤਾਨ ਦਾ ਸਾਰੇ ਦਾ ਓਨਾ ਬਜਟ ਨਹੀਂ ਜਿੰਨਾ ਸਾਡੇ ਬੰਦੇ ਉੱਥੋਂ ਪਾਕਿਸਤਾਨ ਤੋਂ ਚਿੱਟਾ ਆਇਆ ਹੀ ਦਿਖਾ ਦਿੰਦੇ ਨੇ।
ਜੀ ਜੀ ਸਹੀ ਹੈ।
ਬੜੀ ਸੋਚਣ ਵਾਲੀ ਗੱਲ ਹੈ ਵੀ ਪਾਕਿਸਤਾਨ ਦਾ ਓਨਾ ਇੱਕ ਸਾਲ ਦਾ ਬਜਟ ਨਹੀਂ ਜਿੰਨਾ ਆਪਾਂ ਪਾਕਿਸਤਾਨ ਦੇ ਖਾਤੇ ਕਹਿ ਦਿੰਦੇ ਜੀ ਸਾਡੇ ਉਹਨੇ ਇੰਨਾ ਚਿੱਟਾ ਭੇਜਤਾ। ਉਹ ਕਿੱਥੋਂ ਭੇਜ ਦੂਗਾ ਚਿੱਟਾ?
ਜੀ ਜੀ
ਚਿੱਟਾ ਇੰਨਾ ਬਣਦਾ ਨਹੀਂ। ਚਿੱਟਾ ਸਰ ਤੁਹਾਨੂੰ ਮੈਂ ਦੱਸਿਆ ਦੋ ਕੁਆਂਟਲ ਛਪੰਜਾ ਕਿਲੋ ਫੀਮ ਚਾਹੀਦੀ ਹੈ ਇੱਕ ਕਿਲੋ ਚਿੱਟਾ ਬਣਾਉਣ ਵਾਸਤੇ, ਜਿਹੜਾ ਕਿ ਅਵੇਲੇਬਲ ਹੀ ਨਹੀਂ ਹੈਗਾ।
ਜੀ ਇਹ
ਮੈਂ ਹਸਪਤਾਲਾਂ ਦੇ ਵਿੱਚ ਮੈਂ ਆਪਰੇਸ਼ਨ ਕਰਾ ਕੇ ਆਇਆ, ਮੈਨੂੰ ਪਤਾ ਉੱਥੇ ਸੁੰਨ ਵਾਸਤੇ ਟੀਕਾ ਜਿਹੜਾ ਉਹ ਚਿੱਟੇ ਦਾ ਲੱਗਦਾ ਹੈਗਾ, ਫੈਂਟਾਨਿਲ ਦਾ ਲੱਗਦਾ, ਤੇ ਉੱਥੇ ਉਹਦੀ ਤੀਹ ਹਜ਼ਾਰ ਰੁਪਇਆ ਕੀਮਤ ਹੈ ਇੱਕ ਇੰਜੈਕਸ਼ਨ ਦੀ, ਤੇ ਜਿਹੜੀ ਉਹ ਲਾਉਂਦੇ ਨੇ।
ਜੀ ਜੀ
ਗੱਲ ਕਰ ਪਿਓਰ ਚਿੱਟਾ ਤਾਂ ਫੇਰ ਵੀ ਨਹੀਂ ਹੁੰਦਾ, ਫੈਂਟਾਨਿਲ ਹੁੰਦਾ। ਉਹ ਫੈਂਟਾਨਿਲ ਚਾਈਨਾ ਤੋਂ ਆਉਂਦਾ, ਉਹਦਾ ਲਾ ਕੇ ਡੰਗਾ ਲੈਂਦਾ, ਚਾਰ ਘੰਟੇ ਬੰਦਾ ਬੇਸੁਰਤ ਹੋ ਜਾਂਦਾ। ਇਸ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨੂੰ ਮੈਂ ਤਾਂ ਬੇਨਤੀ ਕਰਦਾ ਚੈਨਲ ਦੇ ਥਰੂ, ਕਿਉਂ ਨੌਜਵਾਨੀ ਦਾ ਘਾਣ ਕਰਦੇ ਹੋ? ਇਹ ਗੱਲਾਂ ਤੋਂ ਸੋਚ ਵਿਚਾਰ ਕਰਨ ਤੋਂ ਬਾਅਦ ਕੋਈ ਫੈਸਲੇ ਲਿਆ ਕਰੋ। ਪਾਵਰਾਂ ਸਦਾ ਨਹੀਂ ਰਹਿੰਦੀਆਂ, ਪਾਵਰਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ।
ਜੀ ਜੀ
ਜਿਹੜਿਆਂ ਨੇ ਪਹਿਲਾਂ ਲੋਕਾਂ ਦੇ ਉੱਤੇ ਪਾਵਰਾਂ ਵਰਤੀਆਂ ਆਪਦੀਆਂ ਤੇ ਅੱਜ ਉਹ ਕਿਹੜੀ ਪੋਜੀਸ਼ਨ 'ਚ ਨੇ, ਜਿਹੜੇ ਉਦੋਂ ਬਾਅਦ ਵਾਲਿਆਂ ਨੇ ਫੇਰ ਪਾਵਰਾਂ ਦਾ ਮਿਸਯੂਜ਼ ਕੀਤਾ, ਉਹ ਅੱਜ ਕਿਸ ਪੋਜੀਸ਼ਨ 'ਚ ਨੇ। ਮੈਂ ਬੇਨਤੀ ਕਰਦਾ ਸਰਕਾਰ ਨੂੰ ਆਪਣੇ ਚੈਨਲ ਦੇ ਥਰੂ ਵੀ ਪਾਵਰਾਂ ਦਾ ਮਿਸਯੂਜ਼ ਨਾ ਕਰੋ, ਨੌਜਵਾਨੀ ਦਾ ਘਾਣ ਨਾ ਕਰੋ। ਕੋਈ ਗੱਲ ਨਹੀਂ ਹੈ, ਇਹਨਾਂ ਨੂੰ ਵਸੇਬੇ ਦੀ ਲੋੜ ਹੈ, ਇਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ।
ਜੀ
ਇਹਨਾਂ ਦੇ ਝੂਠੇ ਪਰਚੇ ਪਾ ਕੇ ਇੱਥੇ ਚਿੱਟੇ ਨਾਂ ਦਾ ਦੈਂਤ ਕੋਈ ਨਹੀਂ ਹੈ।
ਜੀ ਜੀ
ਚਿੱਟਾ ਦਾ ਮੈਨੂੰ ਦੱਸਦਾ ਤੇ ਪਤਾ ਲੱਗੇ ਵੀ ਚਿੱਟੇ ਦਾ ਕੈਮੀਕਲ ਨਾਮ ਕੀ ਹੈ। ਹੀਰੋਇਨ ਦਾ ਨਾਮ ਹੈ, ਸਮੈਕ ਦਾ ਨਾਮ ਹੈ, ਇਸ ਟਾਈਮ ਐਮਫੀਟਾਮਾਈਨ ਹੈ, ਉਹਦਾ ਨਾਂ ਹੈ। ਮਤਲਬ ਚਿੱਟੇ ਦਾ ਕੋਈ ਨਾਂ ਹੀ ਨਹੀਂ, ਪਰਚੇ ਚਿੱਟੇ ਦੇ ਪੈ ਰਹੇ ਨੇ।
ਜੀ।
ਬੜਾ ਜੇ ਥੋੜਾ ਜਿਹਾ ਗੌਰ ਨਾਲੇ ਦੇਖੀਏ ਨਾ ਜੀ ਪੜ੍ਹ ਪੁੜ ਕੇ, ਤਾਂ ਬੜੇ ਅੱਖਾਂ ਦੇ ਵਿੱਚੋਂ ਅੰਝੂ ਆਉਂਦੇ ਨੇ ਕਿ ਹਜ਼ਾਰਾਂ ਨੌਜਵਾਨਾਂ ਦਾ ਜਿਹੜਾ ਭਵਿੱਖ ਹੈ ਉਹ ਖਤਮ ਕੀਤਾ ਗਿਆ।
ਚਲੋ ਡਾਕਟਰ ਸਾਹਿਬ, ਆਖਰੀ ਸਵਾਲ ਦਾ ਜਵਾਬ ਦਿਓ ਵੀ ਜਿਹੜੇ ਕੱਲ੍ਹ ਇਹ ਪੁਲਿਸ ਮੁਲਾਜ਼ਮ ਫੜੇ ਗਏ ਨੇ, ਕੀ ਇਹਨਾਂ ਤੇ ਸਖਤ ਐਕਸ਼ਨ ਕੋਈ ਲਏਗੇ ਸਰਕਾਰ? ਕਿਉਂਕਿ ਦੇਖੋ ਹੁਣ ਸਾਰਾ ਕੁਝ ਸਰਕਾਰ ਦੇ ਉੱਪਰ ਹੈ।
ਦੇਖੋ ਜੀ, ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਹੈ।
ਜੀ।
ਹੈਵੀ ਰਿਕਵਰੀ ਹੈ, ਜਿਹੜੀਆਂ ਸਜ਼ਾ ਗਵਾਹੀਆਂ ਨੇ ਉਹ ਇਹਨਾਂ ਨੂੰ ਸਹੀ ਭੁਗਤਣੀਆਂ ਪੈਂਦੀਆਂ। ਮਾਨਯੋਗ ਜੱਜ ਸਾਹਿਬ ਜੋ ਫੈਸਲਾ ਕਰ ਦੇਣਗੇ ਉਹ ਮਨਜ਼ੂਰ ਹੋਊਗਾ ਤੇ ਜਿਹੜੀਆਂ ਇਹਨਾਂ ਦੀਆਂ ਨੌਕਰੀਆਂ ਤੋਂ ਇਹ ਡਿਸਮਿਸ ਕੀਤੇ ਜਾਣ, ਜੇ ਗੱਲ ਹਕੀਕਤ ਸਹੀ ਹੈ ਤਾਂ।
ਚਲੋ ਜੀ। ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਸਾਡੇ ਦਰਸ਼ਕ ਰਜਿੰਦਰ ਜੀ ਮਾਨਸਾ ਤੋਂ, ਤੇ ਬਹੁਤ ਵੱਡੀ ਇੱਕ ਅਪਡੇਟ ਆਈ ਹੈ ਕਿ ਬੀਤੀ ਰਾਤ ਫਿਰੋਜ਼ਪੁਰ ਦੇ ਵਿੱਚ ਤਿੰਨ ਤੋਂ ਚਾਰ ਪੁਲਿਸ ਮੁਲਾਜ਼ਮ ਇੱਕ ਸਵਿਫਟ ਗੱਡੀ ਦੇ ਵਿੱਚ ਚਿੱਟਾ ਲੈ ਕੇ ਜਾ ਰਹੇ ਸੀ। ਹਾਲਾਂਕਿ ਕਿਹਾ ਇਹ ਵੀ ਜਾ ਰਿਹਾ ਕਿ ਉਹ ਵੇਚਣ ਜਾ ਰਹੇ ਸੀ, ਇਹ ਸਾਫ਼ ਨਹੀਂ ਹੋ ਸਕਿਆ, ਪਰ ਬੀਐਸਐਫ ਦੀ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਰਾਹ ਦੇ ਵਿੱਚ ਆ ਕੇ ਉਹਨਾਂ ਦੀ ਗੱਡੀ ਰੋਕੀ ਅਤੇ ਉਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਜੋ ਵੀਡੀਓ ਆ ਰਹੀ ਹੈ ਸਾਹਮਣੇ, ਉਸ ਵੀਡੀਓ ਦੇ ਵਿੱਚ ਪੁਲਿਸ ਵਾਲੇ ਆਪਣਾ ਮੂੰਹ ਲੁਕਾਉਂਦੇ ਦਿਖ ਰਹੇ ਨੇ। ਇੱਕ ਦੋ ਸਰਦਾਰ ਵਿਅਕਤੀ ਨੇ ਪੱਗਾਂ ਬੰਨੀਆਂ ਹੋਈਆਂ ਨੇ, ਬਹੁਤ ਸ਼ਰਮਿੰਦਗੀ ਮਹਿਸੂਸ ਕਰ ਰਹੇ ਨੇ। ਪਰ ਗੱਲ ਚੱਲ ਰਹੀ ਹੈ ਕਿ ਜਿੱਥੇ ਭਗਵੰਤ ਮਾਨ ਸਾਡੇ ਸੀਐਮ ਨੇ ਨਸ਼ੇ ਦੇ ਵਿਰੁੱਧ ਛੇੜੀ ਹੋਈ ਹੈ ਮੁਹਿੰਮ, ਲੋਕਾਂ ਦੇ ਢਾਏ ਜਾ ਰਹੇ ਘਰ ਨਸ਼ਾ ਤਸਕਰਾਂ ਦੇ, ਉੱਥੇ ਹੀ ਪੰਜਾਬ ਪੁਲਿਸ ਵਾਲੇ ਹੁਣ ਨਸ਼ਾ ਵੇਚਦੇ ਦਿਖਾਈ ਦੇ ਰਹੇ ਨੇ, ਜੋ ਕਿ ਬਹੁਤ ਮੰਦਭਾਗੀ ਖਬਰ ਹੈ, ਕਿਉਂਕਿ ਆਮ ਲੋਕਾਂ ਦਾ ਨਾਮ ਹੋ ਰਿਹਾ ਖਰਾਬ। ਸਾਫ਼ ਤੌਰ ਤੇ ਕਹੀਏ ਤਾਂ ਪੰਜਾਬ ਦਾ ਨਾਮ ਕੀਤਾ ਜਾ ਰਿਹਾ ਫਿਰ ਤੋਂ ਬਦਨਾਮ, ਜਦ ਕਿ ਪੰਜਾਬ ਦੇ ਇੰਨਾ ਨਸ਼ਾ ਹੈ ਨਹੀਂ ਜਿੰਨਾ ਕੀਤਾ ਜਾ ਰਿਹਾ ਬਦਨਾਮ ਪੰਜਾਬ ਨੂੰ। ਤਾਂ ਦੋਸਤੋ, ਹੁਣ ਇਹ ਦੇਖਣਾ ਹੋਏਗਾ ਕਿ ਇਹ ਜਿਹੜੇ ਪੁਲਿਸ ਵਾਲੇ ਫੜੇ ਗਏ ਨੇ, ਕੀ ਸਰਕਾਰ ਇਹਨਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਲਏਗੀ ਜਾਂ ਨਹੀਂ। ਇਹ ਦੋਸਤੋ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਇਸ ਤੇ ਵੱਡੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਨਸ਼ਰ ਕਰਾਂਗੇ Aone Punjabi Tv ਦੇ। ਦੋਸਤੋ, ਇਹ ਸਾਡੀ ਅੱਜ ਸਵੇਰ ਦੀ ਅਪਡੇਟ ਸੀ ਤੇ ਫਿਲਹਾਲ ਲਈ ਮੈਨੂੰ ਦਿਓ ਹੁਣ ਇਜਾਜ਼ਤ, ਧੰਨਵਾਦ।